ਤਨੀ ਹੋ ਵੀ ਤੁੰਨੂ ਕਿਵੇਂ ਗਨ ਨਾਵਾ ਕਾਲ ਕਰ ਰਹਾ ਤੁਹਾਡੀ ਗੋਰੀ ਬਾਬਲਾ ਓ ਚੰਦ ਕੇ ਮਹਾਰੀ ਤੇ ਰਖੇ ਅਪਸ ਤੇ ਰਾਣੀ ਨੂੰ ਬਾਬੀ ਗੋਰੀ ਬਾਬਲਾ ਕੜੀ ਸੋਹਣੀ ਤੇ ਹੁੰਦੇ ਕੱਪ ਤੇ ਕਾਲ ਕਰ ਰਹਾ ਤੁਹਾਡੀ ਗੋਰੀ ਬਾਬਲਾ ਪਹਾੜੀ ਤੇ ਥੱਲੇ ਖੱਪੇ ਸਗੇ ਕਾਲ ਕਰ ਰਹਾ ਤੁਹਾਡੀ ਗੋਰੀ ਬਾਬਲਾ ਰੱਖੀ ਉਹ ਤਾਂ ਵੀਰਾਂ ਕੋਲੇ ਗਾਣਾ ਜਾਈ ਠੀਕ ਆ ਕਿਸੇ ਨੂੰ ਕੀ ਪਤਾ ਵੀ ਸੱਤੇ ਵਾਲੀ ਕਿੱਥੇ ਹੈ ਗਈ ਠੀਕ ਆ ਕਹਿੰਦਾ ਪੁੱਤ ਜਿਹੜੀ ਲਗਾਹੇ ਸੇਵਾ ਲਾਈ ਸੀ ਨੇਹਾ ਉਹ ਹੀ ਸੇਵਾ ਲਾਈ ਸੀ ਤਨੂ ਠੀਕ ਆ ਤੇਰੇ ਵਿਆਹ ਕਰਵਾਉਣ ਵਾਸਤੇ ਠੀਕ ਆ ਵਿਆਹ ਤੇਰਾ ਹੋ ਜਾ ਠੀਕ ਆ ਪਰ ਸੇਵਾ ਕਰਦੇ ਕਰਦੇ ਕਾ ਮਰੀ ਬਿੱਧੀ ਸੱਚੀ ਰਸੇ ਟੁੱਟਣਾ ਮਰੇ ਸੱਚੇ ਦੱਸੀ ਪੁੱਤ ਬਣ ਕੇ ਸੱਚ ਦੱਸ ਨਹੀਂ ਫਿਰ ਮੈਂ ਝੂਠਾ ਬਟਰ ਹੋ ਜਾ। ਹੋਰ ਹੋਰ ਫਟਾਫਟ ਫੇਰ ਕਾ ਜਨੇ ਬਾਬਾ ਝੂਠਾ ਦੇਖ ਲੈ ਨੈਕਸਾ ਗਵਾਹ ਸੀ ਸੁਣ ਨੇੜੇ ਆ ਜਾ ਮਣ ਆ ਜਾ ਨੇੜੂ ਹੈਗਾ ਗਵਾਹੀ ਤਾਂ ਨੇੜੂ ਦੀ ਸੀ ਜਿਹੜੇ ਬਸੇ ਵਾੜੇ ਚਲੇ ਜਾਂਦੇ ਕਹਿੰਦਾ ਸੇਵਾ ਦਾ ਮੇਲਾ ਲੱਗਾ ਹੁੰਦਾ ਸੇਵਾ ਦੀ ਸਮਾਰਕ ਦੀ ਠੀਕ ਹੈ ਖਾਲੀ ਨਹੀਂ ਜਾਂਦੇ ਖਾਲੀ ਹੋਂ ਨਹੀਂ ਜਾਂਦੀ ਜੇ ਤੁਸੀਂ ਆਪਾਂ ਖਾਲੇ ਜਾਓਗੇ ਫਿਰ ਕੁੱਲ ਵੀ ਨਹੀਂ ਜਾਂਦੀ ਠੀਕ ਹੈ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ ਸਾਰੀ ਸੰਗਤ ਨੇ ਸਾਰੀ ਸੰਗਤ ਇਹੀ ਜਿਹੜੇ ਪਰਨੇ ਹੈ ਠੀਕ ਹੈ ਜਦੋਂ ਤਨ ਮਨ ਧੰਦੇ ਨਾਲ ਆਪਾਂ ਪੀਰ ਨੂੰ ਸੱਦੀਏ ਨਾ ਉਦੋਂ ਆਉਂਦਾ ਹੈ ਆਉਂਦਾ ਕਦੋਂ ਹੈ ਜਦੋਂ ਆਪਾਂ ਬਾਪੂ ਬਾਪੂ ਕਹਿ ਕੇ ਸਕਾਦੇ ਆ ਬਾਪੂ ਕੋਲੋਂ ਮੰਗਣਾ ਬੜਾ ਸੁੱਖਾ ਹੁੰਦਾ ਹੈ ਬੜਾ ਸੁੱਖਾ ਹੁੰਦਾ ਹੈ ਬਾਪੂ ਦੀਦਾ ਬੁੱ꼴 'ਚ ਬਹਿ ਕੇ ਕੁਸ਼ਮਰਦੀ ਲ ਲੈ ਪਰ ਲੈਣ ਵਾਲਾ ਹਿੰਮਤ ਉਹ ਜਿਹੜੀ ਆ ਜਦੋਂ ਹਿੰਮਤ ਹੈ ਫੇ ਸਾਰਾ ਕੁਝ ਬੰਦੇ ਆ ਠੀਕ ਹੈ ਕਹਿੰਦਾ ਲੈ ਪੁੱਤ 5 ਦਿਨ ਸੇਵਾ ਕਰਦੇ ਨਿਰਵੈਰ ਠੀਕ ਹੈ ਇਹਨਾਂ ਬਿਸਕੁਟਾਂ ਵਾਲੇ ਆਏ ਸੀ ਮੁੜ ਗਏ ਹੈਂ ਕਹਿ ਬਾਬਾ ਹੁੱਟਿੱਲੇ ਵਾਲਿਆ ਮਲਾ ਦੇ ਪਹੀਰੋ ਵੀਰ ਨੂੰ ਵਾ ਤੇਰਾ ਕਿਹੜਾ ਮੁੱਲ ਲੱਗਦਾ ਵੇ ਲੱਗਦਾ ਹੋਰ ਮੁੰਡੇ ਨਹੀਂ ਨਾ ਵੇ ਵੇਖਣਾ ਜਿਵੇਂ ਨਗਾਹੇ ਵਾ ਕੇ ਸੇਵਾ ਕੀਤੀ ਸੀ ਠੀਕ ਹੈ ਆਣਾ ਮੀਟ ਸ਼ਰਾਬ ਸੱਨੇ ਜੀਜਾ ਛੱਡ ਕੇ ਠੀਕ ਹੈ ਕਹਿੰਦਾ ਸੇਵਾ ਕਰਨ ਦੀ ਝੂਂਗਾ ਬਾਜੂ ਠੀਕ ਹੈ ਜੋਵੇਂ ਜਿਵੇਂ ਕਰੀ ਫੇਰ ਢਿੱਡ ਦੁਖਣਾ ਲਾਉਂਗਾ ਪੁੱਤ ਲੂੜ ਮੀਨਾ ਫੜਦਾ ਨਹੀਂ ਇਹ ਵੀ ਤੁਹਾਨੂੰ ਦੱਸ ਦਿੰਦਾ ਠੀਕ ਹੈ ਕਹਿੰਦਾ ਇੱਕ ਕਿਤੇ ਪੱਪੀ ਬੁੱਪੀ ਆਉਂਦੀ ਨੂੰ ਸੱਦ ਲਾਏ i your not sure. oh. ਬਾਕੀ ਦੇਰ ਹੋ ਹੱਸਦੇ ਰਹੋ ਰੰਗੀ ਵਸੋ ਆਏ ਬੋਲ ਬੋਤ ਫੜਾ ਮੋਟਰ ਸਸੀ ਗਾਲ ਮਤ ਸਾਰਿਆਂ ਨੂੰ ਬਸਦੇ ਰਹੋ ਹੱਸਦੇ ਰਹੋ ਮੋਜਾ ਕਰੋ ਕਹਿੰਦਾ ਦੁੱਧੀ ਫਲੋ ਕਹਿੰਦਾ ਮਿੱਠੀਆਂ ਮਰਦਾ ਆ ਗਈਆਂ ਅਸਲੀ ਓਏ ਮਿੱਠੀਆਂ ਮਰਾਦਾ ਆ ਗਈਆਂ ਬੁਤ ਆਉਂਦੀਆਂ ਨਹੀਂ ਤੇਰੇ ਘਰ ਉਹਨੂੰ ਸਾਰਿਆਂ ਦੀ ਹੋਰ ਦਾ ਸੋ ਬਸਦੇ ਰਹੋ ਹੱਸਦੇ ਰਹੋ ਮੋਚਾਂ ਬਰੂ ਕਹਿੰਦਾ ਤਰੱਕੀਆਂ ਕਰੋ ਵਧੋ ਅਮਰ ਬੇਲ ਮੰਗੂ ਵਧਾਂਗੇ ਅਮਰ ਕਿੱਥੇ ਲੁਕਿਆ ਆ ਸਾਹਮਣੇ ਹੀ ਤਾਂ ਹੋ Hello? Hello?